ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਲੈ ਕੇ ਆਏ ਆਪਦੇ ਵਾਸਤੇ ਡਿਜਾਇਨ। ਆਹ ਵਾਲਾ ਡਿਜਾਇਨ ਬਣਾਇਆ ਆਪਾਂ ਦੋ ਕਲਰ 'ਚ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਇਸ ਡਿਜਾਇਨ ਬਣਾਉਣ ਵਾਸਤੇ ਕੁੰਡੇ ਪਾਉਣੇ ਆ, ਤੇ ਬਹੁਤ ਹੀ ਸੋਹਣਾ ਤੇ ਸੌਖਾ ਡਿਜਾਇਨ ਹੈ ਜੀ। ਆਹ ਸਿੱਧਾ ਪਾਸਾ ਹੈ, ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣਦਾ ਇਹ। ਦੋ ਸਲਾਈਆਂ ਦਾ ਡਿਜਾਇਨ ਹੈ, ਦੋ ਦੋ ਕੁੰਡੇ ਹੈ ਇਹਦੇ। ਚਲੋ ਜੀ, ਆਪਾਂ ਬਣਾ ਰਹੇ ਸੀ ਇਹੀ ਤੇ ਮੈਂ ਇਸੇ ਤੇ ਦੱਸ ਦਿੰਨੀ ਹਾਂ ਤੁਹਾਨੂੰ। ਹੁਣ ਆਪਣਾ ਸੰਤਰੀ ਵਾਲਾ ਰੰਗ ਤਾਂ ਹੋ ਗਿਆ ਸਮਾਪਤ, ਤੇ ਹੁਣ ਆਹ ਵਾਲਾ ਲਾਵਾਂਗੇ ਆਪਾਂ। ਇਹ ਵਾਲਾ ਆਪਾਂ ਧਾਗਾ ਪਿੱਛੇ ਕਰਕੇ ਆਹ ਕੁੰਡਾ ਆਪਾਂ ਬਣਾ ਲਵਾਂਗੇ ਇਸ ਡਿਜਾਇਨ 'ਚ। ਜਿਹੜਾ ਕੁੰਡਾ ਆਪਾਂ ਤਾਰਦੇ ਹਾਂ, ਮੈਂ ਬਣਾ ਲਿਆ। ਹੁਣ ਆਪਾਂ ਦੋ ਕੁੰਡੇ ਆ ਇਹਨਾਂ ਦੇ ਇੱਥੇ ਪਿੱਛੋਂ ਦੀ ਸਿਲਾਈ ਕੱਢਾਂਗੇ ਤਾਂ ਅੱਗੇ ਕੁੰਡਾ ਬਣਾ ਲਾਂਗੇ। ਇੱਥੋਂ ਵਲ ਪਾ ਕੇ ਫਿਰ ਆਪਾਂ ਦੋ ਕੁੰਡੇ ਬਣਾ ਦਿਆਂਗੇ, ਦੋਵਾਂ ਦਾ ਇੱਕ ਬਣਾ ਦਾਂਗੇ। ਆਪਣੇ ਕੋਲ ਤਿੰਨ ਕੁੰਡੇ ਹੋ ਗਏ ਜੀ। ਅੱਗੇ ਫਿਰ ਆਪਾਂ ਦੋ ਕੁੰਡਿਆਂ ਦੇ ਪਿਛਲੇ ਪਾਸੇ ਸਿਲਾਈ ਕੱਢਣੀ ਆ, ਵਲ ਪਾ ਕੇ ਆਹ ਦੋ ਕੁੰਡੇ ਜਿਹੜੇ ਇਹਨਾਂ ਦਾ ਅਸੀਂ ਇੱਕ ਕੁੰਡਾ ਬਣਾ ਦੇਣਾ। ਦੋ ਕੁੰਡਿਆਂ ਤੋਂ ਸਾਡੇ ਤਿੰਨ ਤਿੰਨ ਕੁੰਡੇ ਬਣਦੇ ਜਾਣਗੇ। ਰੰਗ ਤਾਂ ਆਪਣੀ ਮਰਜ਼ੀ ਹੈ, ਭਾਵੇਂ ਇੱਕ ਰੰਗ ਦਾ ਬਣਾ ਲਓ ਡਿਜਾਇਨ ਤੇ ਭਾਵੇਂ ਦੋ ਰੰਗ ਦਾ। ਜੇ ਜ਼ਿਆਦਾ ਰੰਗ ਪਾਉਣੇ ਆ ਤਾਂ ਅਸੀਂ ਹੋਰ ਵੀ ਪਾ ਸਕਦੇ ਹਾਂ ਇਹਦੇ 'ਚ, ਕੋਈ ਉਹ ਨਹੀਂ ਹੈਗਾ। ਤੇ ਇੱਕ ਰੰਗ ਦਾ ਵੀ ਬਹੁਤ ਸੋਹਣਾ ਬਣਦਾ। ਸਾਡੇ ਕੋਲ ਲਾਸਟ ਦੇ ਦੋ ਕੁੰਡੇ ਰਹਿ ਗਏ। ਆਹ ਕੁੰਡਾ ਅਸੀਂ ਸਿੱਧਾ ਬਣਾ ਲਾਂਗੇ, ਸਿੱਧਾ ਬਣਾ ਲਈਏ ਭਾਵੇਂ ਉਲਟਾ ਬਣਾ ਲਈਏ, ਇੱਕ ਉਲਟਾ ਬਣਾ ਲਾਂਗੇ।
ਹੁਣ ਅਸੀਂ ਆ ਗਏ ਉਲਟੇ ਪਾਸੇ। ਉਲਟੇ ਪਾਸੇ ਅਸੀਂ ਆਹ ਵਾਲਾ ਕੁੰਡਾ ਤਾਰਾਂਗੇ, ਧਾਗਾ ਇੱਧਰ ਕਰਾਂਗੇ, ਆਹ ਵਾਲਾ ਕੁੰਡਾ ਲਵਾਂਗੇ, ਇੱਕ ਆਹ ਵਾਲਾ ਕੁੰਡਾ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਇੱਥੇ ਫੇਰ ਅਸੀਂ ਆਹ ਕੁੰਡਾ ਲਵਾਂਗੇ ਨਾਲ, ਇੱਕ ਕੁੰਡਾ ਆਹ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਜਿਹੜਾ ਅਸੀਂ ਇਸ ਤਰ੍ਹਾਂ ਕੁੰਡਾ ਬਣਾਇਆ ਹੋਇਆ ਸੀਗਾ ਇਹਨੂੰ ਨਾਲ ਲਵਾਂਗੇ ਤੇ ਆਹ ਕੁੰਡਾ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਜਿਹੜਾ ਤਿੰਨ ਕੁੰਡਿਆਂ ਦੇ ਵਿਚਾਲੇ ਦਾ ਕੁੰਡਾ ਉਹਨੂੰ ਅਸੀਂ ਸਿੱਧਾ ਬਣਾ ਦਾਂਗੇ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਆਹ ਕੁੰਡਾ ਸਿੱਧਾ ਬਣਾ ਲਾਂਗੇ, ਧਾਗਾ ਆਪਣੇ ਵੱਲ ਕਰਕੇ ਆਹ ਕੁੰਡਾ ਲਵਾਂਗੇ ਨਾਲ, ਇੱਕ ਆਹ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਇਹ ਅਸੀਂ ਸਿੰਗਲ ਹੀ ਬਣਾ ਲੈਣਾ। ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜਿਹੜਾ ਅਸੀਂ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਉਲਟੇ ਸਾ ਉਲਟੀ ਸਾਈਡ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਆਹ ਵਾਲੇ ਕੁੰਡੇ ਅਸੀਂ ਇੱਕ ਕੁੰਡਾ ਬਣਾ ਲਵਾਂਗੇ ਉਲਟਾ ਤੇ ਸਿੱਧਾ ਬਣਾ ਦਾਂਗੇ, ਕਿਉਂਕਿ ਅਸੀਂ ਆਪਣੇ ਇੱਥੇ ਕੁੰਡੇ ਵੀ ਪੂਰੇ ਰੱਖਣੇ ਹੁੰਦੇ ਆ। ਉਲਟੀ ਸਾਈਡ ਤੋਂ ਵੀ ਕਿੰਨਾ ਸੋਹਣਾ ਲੱਗਦਾ ਜੀ। ਹੁਣ ਅਸੀਂ ਆਪਣਾ ਇੱਥੇ ਦੂਜਾ ਰੰਗ ਲਾਵਾਂਗੇ। ਇੱਥੇ ਅਸੀਂ ਧਾਗਾ ਇੱਧਰ ਕਰ ਦਾਂਗੇ, ਆਹ ਕੁੰਡਾ ਅਸੀਂ ਫਿਰ ਤੋਂ ਬਣਾ ਲਾਂਗੇ। ਫਿਰ ਅਸੀਂ ਦੋ ਕੁੰਡਿਆਂ ਦੇ ਪਿੱਛੋਂ ਦੀ ਸਿਲਾਈ ਪਾ ਕੇ ਕੁੰਡਾ ਬਣਾਵਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਜਿਵੇਂ ਅਸੀਂ ਫਸਟ ਵਾਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਹੀ ਆਹ ਵਾਲੀ ਸਿਲਾਈ ਬਣਾ ਲੈਣੀ ਹੈ।
ਆਹ ਕੁੰਡਾ ਅਸੀਂ ਥੋੜ੍ਹਾ ਜਿਹਾ ਲੂਜ ਬਣਾਵਾਂਗੇ ਕਿਉਂਕਿ ਉੱਪਰ ਇਹ ਦੇਖਣ 'ਚ ਜਿਹੜਾ ਸੋਹਣਾ ਲੱਗੇ। ਲਓ ਜੀ, ਆਪਾਂ ਉਲਟੇ ਪਾਸੇ ਆ ਗਏ। ਇਹਦੇ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ। ਮੈਂ ਉਧੇੜ ਕੇ ਦੱਸ ਦਿੰਦੀ, ਇੱਕ ਕੁੰਡਾ ਆਪਾਂ ਆਹ ਲਵਾਂਗੇ, ਇੱਕ ਆਪਾਂ ਅਗਲਾ ਕੁੰਡਾ ਲਵਾਂਗੇ ਦੋ ਕੁੰਡਿਆਂ ਦਾ, ਇੱਕ ਕੁੰਡਾ ਕਰ ਦਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਕੇ ਇੱਕ ਕੁੰਡਾ ਆਹ ਲਵਾਂਗੇ, ਇੱਕ ਆਹ ਲਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਬਸ ਆਹ ਹੀ ਡਿਜਾਇਨ ਹੈ ਜੀ, ਦੋ ਸਲਾਈਆਂ ਦਾ ਡਿਜਾਇਨ ਹੈ, ਦੋ ਦੋ ਕੁੰਡਿਆਂ ਦਾ, ਅਤੇ ਬਹੁਤ ਸੌਖਾ ਅਤੇ ਬਹੁਤ ਸੋਹਣਾ। ਚਲੋ ਜੀ, ਡਿਜਾਇਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਇਹ। ਅਤੇ ਹੋਰ ਜੀ, ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ, ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਡੀਓ ਦੇਖਣ ਵਾਸਤੇ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।